ਕੋਈ ਅੰਮ੍ਰਿਤਸਰ 'ਚ ਨਹੀਂ ਬਣਾਉਂਦਾ, ਮੈਂ ਹੀ ਬਣਾਉਂਦਾ।
ਹਾਂ।
ਉਦੋਂ ਮੈਂ ਪੀਸ ਘੱਟ ਪਾਉਣਾ, ਉਦੋਂ 5 ਰੁਪਏ ਦੀ ਵੇਚਦਾ।
ਅੱਛਾ।
ਅੱਜ 50 ਰੁਪਏ ਦੀ ਆ। ਮੈਂ ਕਹਿਣਾ ਇੰਨਾ ਰੱਬ ਦੀ ਮਿਹਰ ਹੈ ਕਿ ਵੀ ਬਾਹਰ ਤੀਕਰ ਨਾਂ ਛਾਇਆ।
ਹਾਂਜੀ।
ਹੁਣ ਗਾਹਕ ਆਏਗਾ ਤੇ ਫੇਰ ਹੀ ਖਾਏਗਾ ਨਾ। ਕੋਈ।
ਚਟਨੀ ਕਿਹੜੀ ਕਿਹੜੀ ਵਰਤਦੇ?
ਚਟਨੀ ਖੱਟੀ ਵਰਤਦਾ। ਆਹ ਹੈਗੀ ਟਮਾਟਰਾਂ ਦੀ ਚਟਨੀ, ਆਹ ਜਿਹੜੀ ਤੋਂ ਬਾਹਰ ਹੈ। ਇਹਦਾ ਜ਼ਾਇਕਾ ਹੀ ਅਲੱਗ ਹੈ, ਇਹ ਗਲਾ ਨਹੀਂ ਖਰਾਬ ਹੁੰਦਾ।
ਅੱਛਾ, ਖੁਦ ਬਣਾਉਂਦੇ?
ਹਾਂ, ਖੁਦ ਬਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਅੰਮ੍ਰਿਤਸਰ ਨੂੰ ਜਿਹੜਾ ਹੈ ਕਿ ਖਾਣ ਪੀਣ ਦੇ ਨਾਲੋਂ ਬਹੁਤ ਵੱਧ ਗਿਣਤੀ ਦੇ ਵਿੱਚ ਜਾਣਿਆ ਜਾਂਦਾ ਹੈ, ਪਰ ਅੰਮ੍ਰਿਤਸਰ ਦੇ ਵਿੱਚ ਖਾਣ ਦੇ ਨਾਲ ਜੇ ਵੱਖਰੇ ਵੱਖਰੇ ਜ਼ਾਇਕੇ ਤੁਹਾਨੂੰ ਜ਼ਰੂਰ ਦੇਖਦੇ ਨੇ। ਇੱਕ ਬੇਲਪੂੜੀ ਦੀ ਗੱਲ ਕਰ ਲਈਏ, ਅੰਮ੍ਰਿਤਸਰ 'ਚ ਬੇਲਪੂੜੀ ਬਹੁਤ ਲੋਕ ਪਸੰਦ ਕਰਦੇ ਨੇ, ਪਰ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਬੇਲਪੂੜੀ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਪਨੀਰ ਵਾਲੀ ਬੇਲਪੂੜੀ ਹੈ, ਵੱਖਰੀ ਬੇਲਪੂੜੀ ਹੈ। ਜੀ ਹਾਂ, ਅਸੀਂ ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਕੋਲ, ਜਿੱਥੇ ਕਿ ਇੱਕ ਬਜ਼ੁਰਗ ਜਿਹੜੇ ਨੇ ਉਹ ਬੇਲਪੂੜੀ ਲਾਉਂਦੇ ਨੇ, ਨਾਲ ਉਹਨਾਂ ਦੇ ਨਾਲ ਉਹਨਾਂ ਦੀ ਦੂਜੀ ਪੀੜ੍ਹੀ ਨਾਲ ਹੈ। ਤੇ ਜਿਹੜੀ ਬੇਲਪੂੜੀ ਜਿਹੜੀ ਹੈ ਸਭ ਤੋਂ ਵੱਖਰੀ ਆ ਅੰਮ੍ਰਿਤਸਰ ਦੀ ਮਸ਼ਹੂਰ ਪਨੀਰ ਦੀ ਬੇਲਪੂੜੀ, ਜਿਹੜੀ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਬਾਪੂ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀ ਬੇਲਪੂੜੀ ਹੈ ਇਹ ਇੱਕ ਵੱਖਰੀ ਤਾਂ ਹੈ ਕਿਉਂਕਿ ਇਹਦੇ ਵਿੱਚ ਪਨੀਰ ਜਿਹੜਾ ਪਾਇਆ ਜਾਂਦਾ, ਨਾਲੇ ਸਮਾਨ ਹੈ ਸੌਦਾ ਜਿਹੜਾ ਉਹ ਸਾਰਾ ਹੀ ਜਿਹੜਾ ਸੌਦਾ ਸਹੀ ਵਰਤਿਆ ਜਾਂਦਾ ਹੈ। ਪੂਰਾ ਕੋਈ ਮਿਲਾਵਟ ਨਹੀਂ ਹੁੰਦੀ, ਨਾ ਕੁਛ ਨਹੀਂ ਹੁੰਦੀ। ਗੱਲਬਾਤ ਕਰ ਲੈਂਦੇ ਹਾਂ ਬਾਪੂ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪ੍ਰੇਮਨਾਥ ਸ਼ਰਮਾ।
ਹਾਂਜੀ ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
50 ਸਾਲ ਹੋ ਚੱਲੇ।
50 ਸਾਲ। ਕਿੰਨਾ ਕੁ ਮਤਲਬ ਕਿ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਠੀਕ ਆ, ਵਧੀਆ ਗੁਜ਼ਾਰ ਰਿਹਾ ਹਾਂ।
ਅੱਛਾ।
ਔਰ ਇੱਥੇ ਗਾਹਕ ਲੱਗੇ ਹੀ ਆ।
ਹਾਂਜੀ।
ਸ਼ੁਕਰ ਆ, ਸੌਦਾ ਨਹੀਂ ਮਾੜਾ ਦੇਈਦਾ ਗਾਹਕ ਨੂੰ।
ਹਾਂ।
ਇਹ ਚਟਨੀ ਨਾਲ ਗਲਾ ਨਹੀਂ ਖਰਾਬ ਹੋਇਆ ਗਾਹਕ ਦਾ।
ਅੱਛਾ।
ਵੱਡੀ ਸ਼ਰਤ ਤੇ ਆ।
ਅੱਛਾ।
ਭਾਵੇਂ ਬਰਫ਼ ਵਾਲਾ ਪਾਣੀ ਪੀ ਲਓ ਉੱਤੋਂ।
ਅੱਛਾ, ਗਲਾ ਨਹੀਂ ਖਰਾਬ ਹੋਏਗਾ?
ਹਾਂ। ਤੇ ਚੱਖ ਕੇ ਦੇਖ ਲੈ ਕੋਈ ਚਟਨੀ।
ਹਾਂ।
ਤੇ ਟਮਾਟਰਾਂ ਦੀ ਚਟਨੀ ਬਣਾਉਣਾ ਮੈਂ।
ਅੱਛਾ।
ਇਹ ਨਹੀਂ ਗਲਾ ਖਰਾਬ ਕਰਦਾ।
ਅੱਛਾ ਬਾਪੂ ਜੀ, ਕਿੱਦਾਂ ਮਤਲਬ ਕਿ ਇੱਕਦਮ ਮਨ ਚ ਆਇਆ ਕਿ ਬੇਲਪੂੜੀ ਤਾਂ ਚਲੋ ਵੱਖਰੀ ਬਣਾਉਂਦੇ, ਤੁਹਾਡੀ ਬੇਲਪੂੜੀ ਵੱਖਰੀ ਹੈ, ਕਿੱਦਾਂ ਇੱਕਦਮ ਦਿਮਾਗ ਚ?
ਮੈਂ ਮੁੱਢ ਤੋਂ ਹੀ ਇਹ ਬਣਾਉਣਾ ਪਨੀਰ ਦੀ।
ਅੱਛਾ।
ਕੋਈ ਅੰਮ੍ਰਿਤਸਰ 'ਚ ਨਹੀਂ ਬਣਾਉਂਦਾ, ਮੈਂ ਹੀ ਬਣਾਉਂਦਾ।
ਹਾਂ।
ਉਦੋਂ ਮੈਂ ਪੀਸ ਘੱਟ ਪਾਉਣਾ, ਉਦੋਂ 5 ਰੁਪਏ ਦੀ ਵੇਚਦਾ।
ਅੱਛਾ।
ਅੱਜ 50 ਰੁਪਏ ਦੀ ਆ। ਸੌਦੇ ਮਹਿੰਗੇ ਹੋ ਗਏ।
5 ਰੁਪਏ ਤੋਂ 50 ਰੁਪਏ ਤੱਕ
ਆ ਗਏ।
ਕਿੰਨਾ ਕੁ ਬਦਲਾਵ ਆਇਆ? ਤੁਸੀਂ ਤੇ 50 ਸਾਲ ਕੋਈ ਘੱਟ ਚੀਜ਼ ਨਹੀਂ ਆ, ਤੁਸੀਂ ਬਹੁਤ ਕੁਛ ਦੇਖਿਆ ਹੋਏਗਾ। ਕਿੰਨਾ ਕੁ ਬਦਲਾਵ ਤੁਸੀਂ ਦੁਨੀਆ 'ਚ ਵੇਖਿਆ?
ਮੈਂ ਕਹਿਣਾ ਇੰਨਾ ਰੱਬ ਦੀ ਮਿਹਰ ਹੈ ਕਿ ਵੀ ਬਾਹਰ ਤੀਕਰ ਨਾਂ ਛਾਇਆ।
ਹਾਂਜੀ।
ਹੁਣ ਗਾਹਕ ਆਏਗਾ ਤੇ ਫੇਰ ਹੀ ਖਾਏਗਾ ਨਾ।
ਹਾਂ।
ਦੇਖਦੇ ਆ, ਤੁਸੀਂ ਖਾ ਕੇ ਚੈੱਕ ਕਰਕੇ ਦੇਖੋ ਤੇ ਉਹ ਸਮਾਨ ਪਿਆ ਦੇਖੋ।
ਕਿਸ ਤਰ੍ਹਾਂ ਬਣਾਈ ਕਿਸ ਤਰ੍ਹਾਂ ਜਾਂਦੀ, ਕਿੱਦਾਂ ਕਿੱਦਾਂ ਬਣਾਉਂਦੇ ਹੋ, ਕੀ ਕੀ ਚੀਜ਼ਾਂ?
ਸਾਰੀਆਂ ਚੀਜ਼ਾਂ ਪਾਈਆਂ ਤੁਹਾਡੇ ਬਾਰੇ ਤੁਸੀਂ ਦੇਖਿਆ ਨਹੀਂ ਨਾ, ਉਧਰ ਆ ਗਈ ਕੈਮਰੇ 'ਚ ਸਭ ਕੁਝ।
ਹਾਂਜੀ ਹਾਂਜੀ। ਨਹੀਂ, ਕੀ ਕੀ ਪਾਉਂਦੇ, ਕੀ ਕੀ ਸਮਾਨ ਕੀ ਪਾਉਂਦੇ?
ਸਮਾਨ ਆ ਸੇਵੀਆਂ ਪਾਈ ਆ ਜੀ।
ਅੱਛਾ।
ਆ ਖਾ ਕੇ ਦੇਖੋ ਬੋਲੋ ਇੱਕ ਤੇ ਵੀ।
ਅੱਛਾ ਜੀ।
ਖਾ ਕੇ ਦੇਖੋ।
ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਸੇਵੀਆਂ ਜਿਹੜੀ ਬਾਪੂ ਜੀ ਵੱਲੋਂ ਪਾਈ ਜਾਂਦੀਆਂ ਨੇ, ਇਹ ਜਿਹੜੀ ਅੱਛਾ।
ਗਿਰੀ ਜੇ।
ਇਹ
ਆਹ ਚੀਜ਼ ਪਾ ਲਾ ਜੇ ਮੈਂ।
ਜੀ।
ਆਹ ਦੇਖ ਲਓ।
ਅੱਛਾ, ਇਹਨਾਂ ਦੇ ਨਾਲ ਤੇ ਤੁਸੀਂ ਬਣਾਉਂਦੇ ਹੋ?
ਹਾਂ, ਤੇ ਉੱਤੇ ਪਨੀਰ ਭਰਨਾ ਜੀ।
ਅੱਛਾ।
ਪਿਓਰ ਚੀਜ਼ ਆ, ਅਸੀਂ ਖਾ ਕੇ ਦੇਖੋ, ਕੋਈ ਗੱਲ ਨਹੀਂ।
ਕੋਈ ਚਟਨੀ ਕਿਹੜੀ ਕਿਹੜੀ ਵਰਤਦੇ ਹੋ?
ਚਟਨੀ ਖੱਟੀ ਵਰਤ, ਆਹ ਹੈਗੀ ਟਮਾਟਰਾਂ ਦੀ ਚਟਨੀ, ਆਹ ਜਿਹੜੀ ਉੱਤੋਂ ਪਾ ਰਿਹਾ। ਇਹਦਾ ਜ਼ਾਇਕਾ ਹੀ ਲੱਗ ਗਿਆ, ਇਹ ਗਲਾ ਨਹੀਂ ਖਰਾਬ ਹੁੰਦਾ।
ਅੱਛਾ, ਖੁਦ ਬਣਾਉਂਦੇ?
ਹਾਂ, ਖੁਦ ਬਣਾਉਣਾ। ਮੈਂ ਬੈਠਾ ਹੁੰਦਾ ਤਾਂ ਉਹ ਦੇਖਦਾ।
ਅੱਛਾ, ਪਰ ਨਾਮ ਤਾਂ ਤੁਹਾਡੇ ਤਰ੍ਹਾਂ ਜਾਣੀ ਜਾਂਦੀ।
ਨਾਮ ਮਿਲਦੀ ਵਾਲੀ। ਹੁਣ ਇਹ ਅੱਗੇ ਇਹ ਨਹੀਂ ਰਾਜ ਨਹੀਂ।
ਅੱਛਾ, ਵਧੀਆ ਲੱਗਦਾ ਕਿ ਆਪਣੀ ਪੀੜ੍ਹੀ ਨੂੰ ਕੰਮ ਕਰਦੇ ਦੇਖ ਰਹੇ ਹੋ ਤੇ ਕੰਮ ਵੱਧ ਰਿਹਾ?
ਆਪ ਹੀ ਆ ਕੰਮ ਵੱਧ ਰਿਹਾ। ਕਹਿੰਦੇ ਵੀ ਠੀਕ ਆ, ਵੀ ਇਹਨੂੰ ਕਹਿ ਵੀ ਨੌਕਰੀ ਕਰ ਲਈ ਤੇ ਨੌਕਰੀ ਕਰ ਲੈ, ਕਹਿੰਦਾ ਨੌਕਰੀ ਨਹੀਂ ਕਰਨੀ ਕਿਸੇ ਦੀ। ਕਹਿੰਦਾ ਆਪਣਾ ਕੰਮ ਕਰਨਾ।
ਅੱਛਾ।
ਮੈਂ ਤਾਂ ਇਹਨੂੰ ਕਿਹਾ ਇਹ ਕੰਮ ਸਿੱਖ ਲੈ, ਮੈਂ ਤਾਂ ਇਹਨੂੰ ਕਿਹਾ ਇਹ ਕੰਮ ਸਿੱਖ ਲੈ ਹੋਰ। ਮੈਂ ਇਹਨੂੰ ਕਿਹਾ ਇਹ ਹੋਰ ਪੜ੍ਹ ਲੈ। ਕਹਿੰਦਾ ਨਹੀਂ, ਆਪਣਾ ਹੀ ਕੰਮ ਸਾਂਭਣਾ। ਮੈਂ ਕਿਹਾ ਵੀ ਇਹ ਬੰਦ ਹੋ ਜਾਣਾ ਅੱਡਾ। ਕਹਿੰਦਾ ਨਹੀਂ, ਅੱਡਾ ਨਹੀਂ ਬੰਦ ਹੋਣਾ।
ਅੱਡਾ ਚੱਲਦਾ ਰਹੇ।
ਹਾਂ, ਅੱਡਾ ਚੱਲੇਗਾ।
ਜਿਹੜੇ ਨੌਜਵਾਨ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਜਿੱਦਾਂ ਹੁਣ ਤੁਹਾਡੀ ਵੀ ਪੀੜ੍ਹੀ ਅੱਗੇ ਕੰਮ ਕਰ ਰਹੀ ਹੈ, ਕਿ ਆਪਣੇ ਕੰਮ ਨੂੰ ਅੱਗੇ ਵਧਾਉਣਾ ਚਾਹੀਦਾ, ਕੀ ਕਹਿਣਾ ਚਾਹੋਗੇ ਨੌਜਵਾਨ?
ਕੰਮ ਦੇਖੋ ਜੀ, ਸਾਰੀ ਜਿੰਨਾ ਵੱਧ ਜੇ ਓਨਾ ਚੰਗਾ। ਵਧਾਣਾ ਤੇ ਥੋੜ੍ਹੀ ਜਿਹੀ ਨਾ ਬਾਅਦ ਵਿੱਚ ਆ ਜਾਂਦੀ ਆ। ਹੁਣ ਕੋਈ ਦੁਕਾਨ ਲਈਏ, ਅੱਜ ਕੱਲ੍ਹ ਕਿਰਾਏ ਨਹੀਂ ਮਾਣ, ਕਿਰਾਏ ਨਹੀਂ ਮਾਣ। ਆ ਇੱਥੇ ਉਹ 100 ਕਿੰਨੇ ਕੁ ਰੁਪਏ ਦੀ ਬੇਲਪੂੜੀ ਦੇ ਰਿਹਾ, ਪਨੀਰ ਰੋਲ ਵੀ ਪਾ ਕੇ ਦੇ ਰਿਹਾ। ਉਹ ਵੀ ਪੁਰਾਣੀ ਦੁਕਾਨ ਆ। ਪਰ ਉੱਥੇ ਬਹਿਣ ਦਾ ਮੁੱਲ ਹੈ, ਅਸੀਂ ਹੁਣ ਇੱਥੇ ਵਜੇ ਆ ਤੇ ਸਾਨੂੰ ਇਹ ਆ ਵੀ ਚਲੋ ਗਾਹਕ ਦੇ ਕੱਪੜੇ ਨਹੀਂ ਲਾਹੀਦੇ।
ਮੈਂ ਬਾਪੂ ਜੀ, ਮੈਂ ਇਹ ਜਿਹੜਾ ਤੁਹਾਡੇ ਮੈਂ ਵੇਖ ਰਿਹਾ ਪਨੀਰ ਤੁਸੀਂ ਪਾ ਕੇ ਦਿੰਦੇ ਹੋ, ਮਹਿੰਗੀਆਂ ਬੇਲਪੂੜੀਆਂ ਚ ਵੀ ਨਹੀਂ ਲੋਕੀ ਪਾ ਕੇ ਦਿੰਦੇ।
ਪਾ ਕੇ ਦਿੰਦੇ।
ਤੁਸੀਂ ਪਾ ਕੇ ਦਿੰਦੇ?
ਹਾਂ, ਮੈਂ ਹੀ ਪਾ ਕੇ ਦਿੰਦਾ। ਉਹ ਧਨੀਆ ਜਿਹਾ ਪਾ ਦੇਣਗੇ ਉੱਤੇ, ਹੋਰ ਪਾ ਦੇਣਗੇ, ਦੇਖ ਲਓ ਟਰਾਈ ਕਰਕੇ। ਨਹੀਂ ਪਾ ਕੇ ਦਿੰਦੇ। ਮਤਲਬ ਮੈਂ ਇੱਕ ਰੋਟੀ ਦਾ ਆਸਰਾ ਲੱਭਾ ਵੀ ਨਹੀਂ ਯਾਰ, ਕੱਪੜੇ ਨਹੀਂ ਲਾਣੇ। ਅੱਛਾ। ਇਹ ਆਸਰਾ ਮੰਗਿਆ ਸੀ ਬਾਬਾ ਲਾਲੇ ਕੋਲੋਂ ਤੇ ਨਾਂ ਮੇਰਾ ਮਸ਼ਹੂਰ ਹੋ ਗਿਆ।
ਖੁਸ਼ ਹੋ ਜ਼ਿੰਦਗੀ ਤੋਂ?
ਹਾਂ, ਜ਼ਿੰਦਗੀ ਖੁਸ਼ ਆ। ਇਹ ਸਾਰੇ ਵਰਲਡ ਦਾ ਗਈ ਆ। ਹਾਂ। ਇਹ ਨਹੀਂ ਗਾ ਵੀ ਇਹ ਇੱਥੇ ਰੋਂਦੇ। ਕੋਈ ਬੰਦਾ ਜਿਹੜਾ ਨਹੀਂ ਮੇਰੇ ਕੋਲ ਇੱਥੇ ਆਇਆ ਹੋਣਾ ਅੰਮ੍ਰਿਤਸਰ ਚ।
ਦੂਰੋਂ ਦੂਰੋਂ ਲੋਕ।
ਦੂਰੋਂ ਦੂਰੋਂ। ਹੋਰ ਕੀ ਲੈਣਾ ਰੱਬ ਕੋਲੋਂ? ਦੋ ਦੇ ਫੁਲਕੇ ਖਾ ਲਏ, ਖਾ ਲਏ।